ਲੁਧਿਆਣਾ ਦੇ ਸਬਜ਼ੀ ਮੰਡੀ ਸਿਆਸਤ ਦਾ ਘਾਰ ਬਣਿਆ ਜਿੱਥੇ ਪਾਰਕਿੰਗ ਠੇਕੇਦਾਰ ਵੱਲੋਂ ਉਹਨਾਂ ਉੱਪਰ ਵਾਧੂ ਵਸੂਲੀ ਦੇ ਝੂਠੇ આરોਪ ਲਗਾ ਕੇ ਠੇਕਾ ਖੋਹ ਸੰਬੰਧਿਤ ਕੀਤੀ ਜਾ ਰਹੀ ਕੋਸ਼ਿਸ਼ ਖਿਲਾਫ ਮਾਰਕੀਟ ਕਮੇਟੀ ਦੇ ਸੀਨੀਅਰ ਅਫਸਰ ਨਾਲ ਮੁਲਾਕਾਤ ਕਰਕੇ ਆਪਣਾ ਪੱਖ ਪੇਸ਼ ਕੀਤਾ। ਉਥੇ ਦੂਜੇ ਪਾਸੇ ਮੌਕੇ ਤੇ ਪਹੁੰਚੇ ਮੰਡੀ ਕਮੇਟੀ ਦੇ ਅਫਸਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਮੰਡੀ ਵਿੱਚ ਨਜਾਇਜ਼ ਵਸੂਲੀ ਸੰਬੰਧੀ ਸ਼ਿਕਾਇਤ ਮਿਲ ਰਹੀ ਹੈ ਸੰਨ ਇਥੇ ਆ ਕੇ ਪਾਰਕਿੰਗ ਠੇਕੇਦਾਰ ਅਤੇ ਦੂਜੇ ਪੱਖ ਪਾਸੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਫਿਲਹਾਲ ਦੋਨੋਂ ਪੱਖਾਂ ਦੇ ਬਿਆਨ ਦਰਜ ਕਰ ਲਏ ਗਏ ਹਨ ਮੇਰਾ ਮੇਰਾ ਨਾਮ ਨੀਰਜ ਉਸਹੀ ਹੈ ਅੱਛਾ ਭਾਈ ਕੀ ਮਾਮਲਾ ਕੀ ਹੈ ਕੋਈ ਮਾਮਲਾ ਕੋਈ ਕੋਈ ਸ਼ਰਾਰਤੀ ਅੰਸਰ ਹੈ ਉਹ ਆਪਣੇ ਬੰਦੇ ਜਿਹੜੇ ਉਹਨਾਂ ਕੋਲ ਕੰਮ ਕਰਦੇ ਉਹੀ ਲਿਆ ਕੇ ਇੱਥੇ ਆ ਕੇ ਸ਼ਰਾਰਤੀ ਅੰਸਰ ਜਿਹੜੇ ਹੈਗੇ ਸ਼ਰਾਰਤਾਂ ਕਰੀ ਜਾਂਦੇ ਆ ਕਿ ਇਹ ਇਹ ਜਿਹੜੀ ਪਰਚੀ ਹੈ 100 ਦੀ 200 ਲੈ ਰਿਹਾ 300 ਲੈ ਰਿਹਾ ਬਸ ਆ ਮੇਰੇ ਨਾਲ ਸਾਰਾ ਭਾਈਚਾਰਾ ਖੜਾ ਵਾ ਤੁਹਾਡੇ ਸਾਹਮਣੇ ਤੁਸੀਂ ਧਿਆਨ ਲਾਓ ਇਹ ਇਹਨਾਂ ਨੂੰ ਕੋਈ ਦਿੱਕਤ ਨਹੀਂ ਸਿਰਫ ਉਹਨਾਂ ਨੂੰ ਹੀ ਦਿੱਕਤ ਹੈ ਇਹ ਇਜਾਮ ਕਿੰਨਾਂ ਵੱਲੋਂ ਲਏ ਜਾ ਰਹੇ ਆ ਇਲਜ਼ਾਮ ਜਿਹੜੇ ਜਿਹੜੇ ਹੁਣ ਜੇਲ੍ਹ ਤੋਂ ਆਏ ਆ ਉਹ ਲਾ ਰਹੇ ਹੈਗੇ ਉਹ ਇਥੇ ਦਾ ਪ੍ਰਧਾਨ ਹੈ ਜਿਹੜਾ ਇਹ ਐਕਚੁਅਲੀ 2-3 ਦੋ ਕੀ ਨਾਮ ਕੀ ਨਾਮ ਮੇਰਾ ਵਿਸ਼ਾਲ ਖੋਸਲਾ ਜੀ ਮੈਂ ਮੇਰਾ ਬ੍ਰਦਰ ਆ ਮੈਂ ਇਹਨਾਂ ਦੇ ਨਾਲ ਹੀ ਆ ਤੇ ਇਹ ਇਦਾਂ ਆ ਕਿ ਸਾਨੂੰ ਨਾ ਪਹਿਲੋ ਥ੍ਰੈਟ ਕਰ ਰਹੇ ਸੀਗੇ ਕਿ ਠੇਕਾ ਸੀ ਪਹਿਲੀ ਵਾਰ ਹੀ ਲਿਆ ਅਸੀਂ ਸਰਕਾਰ ਨੂੰ 12 ਕਰੋੜ ਰੁਪਈਆ ਰੈਵਨਿਊ ਦੇਣਾ 2.5 ਕਰੋੜ ਰੁਪਈਆ GST ਦੇ ਦੇਣ ਪਰ ਇਹ ਜਿਹੜੇ ਮੰਡੀ ਦੇ ਕੁਛ ਇੱਕ ਪੁਰਾਣੇ ਨੇ ਜਿਨ੍ਹਾਂ ਤੇ ਪਹਿਲੋ ਵੀ ਕ੍ਰਿਮੀਨਲ ਪਰਚੇ ਦਰਜ ਆ ਪ੍ਰਧਾਨ ਬਣੀ ਫਿਰਦੇ ਆ ਇਹ ਜੀ ਜੀ ਇਲੂਆ ਮੁੰਡੇ ਦਾ ਨਾਮ ਤੇ ਉਹ ਪ੍ਰਧਾਨ ਬਣੀ ਫਿਰਦਾ ਤੇ ਉਹ ਜਿੰਨੀ ਨਜਾਇਜ਼ वसूली ਉਹ ਕਰ ਰਿਆ ਰੰਗਦਾਰੀ ਤੇ ਉਹਨਾਂ ਦੇ ਪਰਚੇ ਦਰਜਾ ਉਹ ਹੁਣ ਆਏ ਸੀਗੇ ਕਿ ਸਾਨੂੰ ਦਬਾਅ ਪਾਣਗੇ ਤਾਂ ਸਾਡੇ ਤੋਂ ਕੁਝ ਲੈਣਗੇ ਪਰ ਜਦ ਅਸੀਂ ਵਿਰੋਧ ਕੀਤਾ ਕਿ ਨਹੀਂ ਅਸੀਂ ਮੰਡੀ 'ਚ ਸਾਰਾ ਭਾਈਚਾਰਾ ਜਿੰਨਾ ਸਾਡੇ ਨਾਲ ਹੈ ਇਹਨਾਂ ਨੇ ਵੀ ਸਾਨੂੰ ਕਿਹਾ ਕਿ ਅਸੀਂ ਇਹਨਾਂ ਦੀ ਚੱਲਣ ਨਹੀਂ ਦੇਣੀ ਕਿ ਇਹ ਤੱਕਾ ਕਰਦੇ ਆ ਖਰਬੂਜੇ ਦੀ ਗੱਡੀਆਂ ਤੋਂ ਨਜਾਇਜ਼ ਪੈਸੇ ਲੈਂਦੇ ਆ ਬਾਕੀ ਹੋਰ ਕਈ ਤਰ੍ਹਾਂ ਦੀ ਇਹਨਾਂ ਦੀ ਐਪਲੀਕੇਸ਼ਨਾਂ ਦਿੱਤੀਆਂ ਇਹਨਾਂ ਨੇ ਇਹਨਾਂ ਨੂੰ ਬਸ ਥੋੜਾ ਜਿਹਾ ਇਹੀ ਗੱਲ ਚੱਲ ਕੇ ਨਾ ਇਹਨਾਂ ਨੂੰ ਆਪਣਾ ਇੱਕ ਡਰ ਸੀ ਆਪਣੇ ਚਾਰ ਬੰਦੇ ਲਿਆ ਕੇ ਇਹਨਾਂ ਨੇ ਅੱਜ ਆਪਣੇ ਕੋਲ ਜਿਹੜੇ ਨੌਕਰੀ ਕਰਦੇ ਆ ਵਿੱਚ ਕੋਈ ਖੋਹਵਾਜ ਆ ਜਿਹੜੇ ਖੋਹਵਾ ਕਰਦੇ ਉਹਨਾਂ ਦੇ ਪਰਚਾ ਦਰਜ ਆ ਅਸੀਂ ਕਰਾਂਗੇ ਹੁਣ ਸਾਰਾ ਉਹ ਵੀ ਕੱਢਾਂਗੇ ਸਾਰਾ ਜੋਬੀ ਸਿਸਟਮ ਆ ਅਸੀਂ ਆਪਣੇ ਵੱਲੋਂ ਇਹ ਜਵਾਬ ਬਣਾ ਕੇ ਇਹਨਾਂ ਨੂੰ ਡੀਜੀਐਮ ਸਾਹਿਬ ਆਈਸੀ ਮੈਡਮ ਆਈਸੀ ਉਹਨਾਂ ਨੂੰ ਵੀ ਦਿੱਤਾ ਬੇਦੀ ਸਾਹਿਬ ਹੈ ਉਹਨਾਂ ਨੂੰ ਵੀ ਦਿੱਤਾ ਐਸਐਕੀ ਸਾਹਿਬ ਨੂੰ ਵੀ ਦੱਸਿਆ ਕਿ ਇਹ ਚਾਹੁੰਦੇ ਆ ਕਿ ਇਹ ਕਿਸੇ ਤਰੀਕੇ ਭੱਜ ਜਾਣ ਹੋਰ ਕੋਈ ਤੁਸੀਂ ਪੱਤਰਕਾਰ ਭਾਈਚਾਰਾ ਸਾਰੇ ਨਾਲ ਹੋ ਤੁਸੀਂ ਦੇਖਦੇ ਹੋ ਕੋਈ ਨਹੀਂ ਸਿਰਫ ਇੱਕ ਨੂੰ ਪ੍ਰੋਬਲਮ ਆ ਜਿਹੜਾ ਪੈਸੇ ਦੀ ਡਿਮਾਂਡ ਕਰਦਾ ਹੈ ਜਿਹੜੀ ਅਸੀਂ ਪੂਰੀ ਨਹੀਂ ਕਰ ਸਕੇ ਉਹੀ ਇਹਨਾਂ ਨੂੰ ਚੱਕੀ ਫਿਰਦਾ ਇੱਕ ਚੈਨਲ ਚਲੋ ਇੱਕ ਰੈਪਿਊਟੇਸ਼ਨ ਹੈਗਾ ਮੈਂ ਆਪਾਂ ਉਹਦਾ ਨਾਮ ਨਹੀਂ ਲੈ ਸਕਦੇ ਪਰ ਠੀਕ ਆ ਅਸੀਂ ਉਹਨਾਂ ਦੇ ਉੱਪਰ ਵੀ ਉਹਦੀ ਕੰਪਲੇਂਟ ਪਾਵਾਂਗੇ ਸਰ ਬੇਸਿਕ ਕਾਰਨ ਕੀ ਕਾਰਨ ਕਿ ਤੁਹਾਡੇ ਤੁਹਾਨੂੰ ਹੀ ਕਿਉਂ ਹਰਾਸਮੈਂਟ ਕੀਤੀ ਆ ਕਿਉਂਕਿ ਸਾਡੇ ਕੋਲ ਠੇਕਾ ਅਸੀਂ ਲਿਆ ਜੀ ਹਰਾਸਮੈਂਟ ਤਾਂ ਹੀ ਕੀਤੀ ਜਾ ਰਹੀ ਹੈ ਕਿ ਸਾਡੇ ਕੋਲ ਠੀਕਾ ਆ ਇਹਨਾਂ ਨੇ ਕਿਸੇ ਦਾ ਚੱਲਣ ਨਹੀਂ ਦਿੱਤਾ ਬਗੈਰ ਰਿਸ਼ਵਤ ਤੋਂ ਬਗੈਰ ਇਹਨਾਂ ਦੇ ਰੰਗਦਾਰੀ ਤੋਂ ਇਹਨਾਂ ਦੇ ਪਰਚੇ ਦਰਜ ਆ ਤੁਸੀਂ ਦੇਰੇ ਇਸ ਕਰੇ ਅਸੀਂ ਨਹੀਂ ਕਿਸੇ ਨੂੰ ਦੇਰੇ ਆ ਫਰੂਟ ਮੰਡੀ ਦੇ ਪ੍ਰਧਾਨ ਆ ਖੜੇ ਆ ਸਾਰੇ ਸਬਜ਼ੀ ਮੰਡੀ ਦੇ ਆੜਤੀਏ ਖੜੇ ਆ ਕਿਸੇ ਨੂੰ ਕੋਈ ਦਿੱਕਤ ਨਹੀਂ ਹੈ ਸਿਰਫ ਇਹਨਾਂ ਨੂੰ ਦਿੱਕਤ ਆ ਇਹਨਾਂ ਨੇ ਕੰਪਲੇਂਟ ਅਸੀਂ 4 ਦਿਨ ਤੋਂ ਸਾਨੂੰ ਪਹਿਲੋ ਪਤਾ ਸੀ ਕਿ ਵਿਜੀਲੈਂਸ ਦੀ ਇਨਕੁਆਇਰੀ ਦੀ ਟੀਮ ਆ ਰਹੀ ਹੈ ਇਹਨਾਂ ਨੇ ਰੋਲਾ ਪਾਇਆ ਸੀਗਾ ਜੀ ਟੀਮ ਆਊਗੀ ਜੀ ਟੀਮ ਆਊਗੀ ਅਸੀਂ ਪਹਿਲੋ ਵੀ ਸੈਕਟਰੀ ਸਾਹਿਬ ਨੂੰ ਦੱਸਿਆ ਕਿ ਸਾਨੂੰ ਪਤਾ ਟੀਮ ਆਣੀ ਹੈ ਅਸੀਂ ਤਾਂ ਹੀ ਆਪਣੀ ਤਿਆਰੀ ਕਰਕੇ ਰੱਖੀ ਆ ਸਾਰਾ ਭਾਈਚਾਰਾ ਖੜਾ ਦੱਸੋ ਜੀ ਕੋਈ ਪ੍ਰੋਬਲਮ ਹੈ ਸਾਰੇ ਖੜੇ ਆ ਤੁਸੀਂ ਪੁੱਛ ਸਕਦੇ ਹੋ ਚਾਹਨੇ ਕੀ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਜੀ ਜਿਹੜੀ ਹੁਣ ਅਸੀਂ ਕਾਨੂੰਨੀ ਕਾਰਵਾਈ ਕਰਾਵਾਂਗੇ ਕਰਨਾ ਚਾਹਨੇ ਆ ਜਿਹੜੀ ਅਸੀਂ ਇਹਨਾਂ ਦੇ ਖਿਲਾਫ ਦਰਖਾਸਤ ਦੇਣੀ ਆ ਉਸ ਤੇ ਕਾਰਵਾਈ ਹੋਵੇ ਤੇ ਸਾਨੂੰ ਸੁਚਾਰੂ ਢੰਗ ਨਾਲ ਜਿਹੜਾ ਅਸੀਂ ਚਲਾ ਰਹੇ ਆ ਸਾਨੂੰ ਚਲਾਨ ਦਿੱਤਾ ਜਾਵੇ ਸਾਨੂੰ ਦਿੱਕਤ ਪਰੇਸ਼ਾਨੀ ਨਾ ਆਵੇ ਸਾਰਾ ਕੁਝ ਮੰਡੀ ਬੋਰਡ ਦੀ ਅੱਖਾਂ ਦੇ ਸਾਰਾ ਕੁਝ ਇਹਨਾਂ ਦੇ ਸਾਹਮਣੇ ਹੋਵੇ ਕਿ ਦੁੱਧ ਦਾ ਦੁੱਧ ਹੋ ਸਕੇ ਜੋ ਵੀ ਰੇਟ ਹੈ ਜਿੱਦਾਂ ਦੀ ਸਾਡੀ ਹੈਗੀ ਮਲਟੀਪਲ ਐਂਟਰੀ ਜੇ ਕੋਈ ਇੱਕ ਵਾਰੀ ਮੰਡੀ ਦੇ ਵਿੱਚ ਆਂਦਾ ਹੈ ਤੇ ਅਸੀਂ ਉਸ ਤੋਂ ਬਲੈਰੋ ਦਾ 50 ਰੁਪਏ ਲੈਨੇ ਆ ਜੇ ਉਹ ਬਾਹਰ ਚਲੇ ਜਾਂਦਾ ਫੇਰ ਅੰਦਰ ਆਂਦਾ ਅਸੀਂ ਫੇਰ ਉਸ ਤੋਂ 50 ਰੁਪਏ ਲੈ ਸਕਦੇ ਆ ਤੋ ਇਸ ਕਰਕੇ ਅਸੀਂ ਬੈਠ ਕੇ ਜੇ ਉਹ ਚਾਰ ਢੇਡੇ ਲਾਂਦਾ ਤੇ ਅਸੀਂ ਉਸ ਤੋਂ ਚਾਰ ਵਾਰੀ ਪੈਸੇ ਲੈ ਸਕਦੇ ਆ ਮੰਡੀ ਬੋਰਡ ਦਾ ਇਹ ਡੀ ਐਨ ਆਈਟੀ ਦਾ ਕਾਨੂੰਨ ਹੈ ਪਰ ਅਸੀਂ ਆਪਣੇ ਭਾਈਚਾਰੇ ਦਾ ਪ੍ਰਧਾਨ ਜੀ ਨੇ ਬਿਠਾ ਕੇ ਕਿਹਾ ਕਿ ਗਰੀਬ ਬੰਦੇ ਜੀ ਤੁਸੀਂ ਆਪਣਾ ਇੱਕ ਚਾਰਜ ਰੱਖ ਲਓ ਤੇ ਉਹੀ ਚਾਰਜ ਕਰਨਾ ਮਾ ਚਾਹੀਏ 10 ਚੱਕਰ ਲੰ ਚਾਹੀਏ 2 ਚੱਕਰ ਲੰ ਅਸੀਂ ਤਾਂ ਇਹਨਾਂ ਦੇ ਹਿਸਾਬ ਨਾਲ ਚੱਲ ਰਹੇ ਹਾਂ ਫਿਰ ਵੀ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ ਹਾਂਜੀ ਅਸੀਂ ਗੱਡੀ ਵਾਲੇ ਹਾਂ ਜੀ ਇੱਕ ਮਿੰਟ ਸਰ ਕਮਲ ਜੀ ਅਸੀਂ ਉਹੀ ਮੰਗ ਕਰਦੇ ਹਾਂ ਇਹ ਕਿਉਂਕਿ ਇਹ ਗੈਂਗਸਟਰ ਬੰਦੇ ਆ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ ਬਸ ਇਹਨਾਂ ਨੇ ਇੱਥੇ ਗੀੜੇ ਕੱਢਣੇ ਆ ਤੇ ਬੰਦੇ ਧਮਕਾਣੇ ਆ ਤੇ ਪੈਸੇ ਲੈਣੇ ਆ بس ਅਸੀਂ ਆਪਣੀ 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 ਐਪਲੀਕੇਸ਼ਨ ਜਿਹੜੀ ਹੈਗੀ ਉਹ ਕਮਿਸ਼ਨਰ ਸਾਹਿਬ ਨੂੰ ਦਪਾਂਗੇ ਇਹ ਨਾਲ ਇਹਨਾਂ ਦੇ ਕਾਰਵਾਈ ਕੀਤੀ ਹੈ ਬਸ ਹੋਰ ਪ੍ਰਸ਼ਾਸਨ ਤਾਂ ਇਹ ਮੰਨ ਕਰਦੇ ਆ ਕਿ ਇਹਨਾਂ ਦੇ ਕਾਰਵਾਈ ਕੀਤੀ ਹੈ ਜੇ ਪ੍ਰਧਾਨ ਜੀ ਸਮਝੀ ਤੁਸੀਂ ਮਂਟੀ ਦੇ ਪ੍ਰਧਾਨ ਨੂੰ ਤੁਹਾਡੇ ਮਨ ਨੂੰ ਸਾਰੀ ਗੱਲ ਕਿੰਦਾ ਸਪੱਸ਼ਟ ਕਰਨ ਦੇਖੋ ਜੀ ਜਿਹੜੀ ਅੱਜ ਇਹ ਗੱਲ ਉੱਠ ਕੇ ਬਾਹਰ ਆਈ ਹੈ ਇਸ ਚੀਜ਼ ਦਾ ਜਿਹੜਾ ਮਸਲਾ ਹੱਲ ਅਸੀਂ ਪਹਿਲਾਂ ਹੀ ਆਲਰੇਡੀ ਕਰ ਚੁੱਕੇ ਆ ਜਿਵੇਂ ਕਿ ਆ ਗੱਡੀ ਵਾਲੇ ਵੀ ਇੱਥੇ ਖੜੇ ਨੇ ਫੜੀਆਂ ਵਾਲੇ ਖੜੇ ਨੇ ਹੁਣ ਜਿਦੀ ਅਗਰ 8 बाई 10 ਦੀ ਫੜੀ ਇੱਕ 6/8 ਦੇ 6/8 ਦੀ ਇੱਕ ਫੜੀ ਪਾਸ ਕੀਤੀ ਜਾਂਦੀ ਹੈ। ਅਗਰ ਉਹ ਬੰਦਾ 6/8 ਤੋਂ ਵੱਧ ਜਗ੍ਹਾ ਲੈ ਕੇ ਬੈਠਾ ਤੇ ਬਟ ਓਬਵੀਅਸ ਹੈ ਉਹ 100 ਦਾ 200 ਦੇਗਾ ਤੇ ਉਹਦੇ ਵਿੱਚ ਕੋਈ ੱ ਧੱਕਾ ਦਾ ਨਹੀਂ ਕਰ ਰੇ। ਜੇ ਉਸ ਤੋਂ ਵੱਧ ਤੇ ਉਸ ਜਿੰਨੀ ਜਗ੍ਹਾ ਤੁਸੀਂ ਲਓਗੇ ਉਸ ਅਕੋਰਡਿੰਗ ਤੁਸੀਂ ਪੈਸੇ ਦੇ ਰਹੇ ਹੋ। ਫਿਰ ਆਪਾਂ ਆ ਜਾ ਕੇ ਉੱਠ ਕੇ ਇੰਨੀ ਗੱਲ ਕਹਿ ਰਹੇ ਆਂ ਵੀ ਤਿੰਨ ਚਾਰ ਬੰਦੇ ਐਕਚੁਅਲੀ ਕੀ ਆ ਵੀ ਜਿਨ੍ਹਾਂ ਨੂੰ ਪਹਿਲੇ ਕਿਤੇ ਨਹੀਂ ਰੁਪਈਏ ਦਿੱਤੇ। ਜਿਨ੍ਹਾਂ ਨੇ ਫੜੀਆਂ ਦੇ ਕਦੀ ਪੈਸਾ ਹੀ ਨਹੀਂ ਦਿੱਤਾ ਹੁਣ ਉਹਨਾਂ ਨੂੰ ਪੈਸਾ ਲੱਗ ਰਿਹਾ ਵਾ ਤੇ ਹੁਣ ਉਹਨਾਂ ਨੂੰ ਚੁੱਭ ਰਿਹਾ ਵਾ ਵੀ ਹਾਂਜੀ ਅਸੀਂ ਪੈਸੇ ਕਿਉਂ ਭਰੀਏ ਉਹ ਇਸ ਚੀਜ਼ ਦਾ ਇਸ਼ੂ ਉਠਾ ਰਿਹਾ ਹੋਰ ਕੁਝ ਵੀ ਨਹੀਂ ਬਹੁਤ ਵਧੀਆ ਸਚਾਰੂ ਢੰਗ ਦੇ ਨਾਲ ਠੇਕਾ ਚੱਲ ਰਿਹਾ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ ਕੋਈ ਗੁੰਡਾਗਰਦੀ ਨਹੀਂ ਚੱਲ ਰਹੀ ਉੱਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਇੱਕ ਨਜਾਇਜ਼ ਬਸ ਮਸਲੇ ਨੂੰ ਬਿਨਾ ਮਤਲਬ ਤੋਂ ਪਖਾਣਾ ਉਹ ਚੱਲ ਰਿਹਾ ਈਟੇਵਲ ਮਨੋਜ ਕੁਮਾਰ ਮੇਰਾ ਨਾਮ ਆ ਜਿਹੜਾ ਮੰਡੀ ਦਾ ਪ੍ਰਧਾਨ ਗੁਰੂ ਕਮਲ ਸਿੰਘ ਈਲੂ ਮੰਡੀ 'ਚ ਕਾਫੀ ੱੱਕਾ ਕਰਦਾ ਮੈਨਾਂ ਨੇ ਕੁੱਟ ਮਾਰ ਵੀ ਕੀਤੀ ਸੀਗੀ ਤੇ ਮੈਨੂੰ ਝੂਠੇ ਕੇਸ 'ਚ ਪਸਾਣ ਦੀ ਕੋਸ਼ਿਸ਼ ਕੀਤੀ ਫੀਮ ਨਸ਼ਾ ਰਖਾ ਕੇ ਉਸ ਤੋਂ ਬਾਅਦ ਇਹਨੇ ਮੇਤੇ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਜੋ ਕਿ ਵੱਡੇ ਅਫਸਰਾਂ ਨੇ ਦੇਖ ਕੇ ਤੇ ਉਹਨਾਂ ਨੇ ਮਤਲਬ ਕਿ ਮੈਨੂੰ ਬਾਹਰ ਕੱਢਿਆ ਤੇ ਉਹਨੂੰ ਫਿਰ ਵਿੱਚ ਸੀਤਾ ਐਡ ਕੀਤਾ ਮੈਨੂੰ ਪਸਾਣ ਦੀ ਕੋਸ਼ਿਸ਼ ਕੀਤੀ ਸੀ ਇੱਥੇ ਪਹਿਲਾਂ ਵੀ ਕਈ ਪਰਚੇ ਨੇ ਨਿਆਇ ਅਸਲ ਦੇ ਪਰਚੇ ਨੇ ਅਵੈਧ ਕਸੂਲੀ ਦੇ ਪਰਚੇ ਨੇ 4 7 8 ਪਰਚੇ ਤੇ ਕਈ ਚੱਲਦੇ ਨੇ ਜੋੜਾ ਮੰਡੀ ਦਾ ਪ੍ਰਧਾਨ ਆ ਉਹ ੱੱਕੇਸ਼ਾਹੀ ਬਹੁਤ ਕਰਦਾ ਮੰਡੀ ਜੇ ਲੋਕਾਂ ਕੋਲੋਂ ਵੈਦ ਵਸੂਲੀ ਕਰਦਾ ਵਾ ਪੈਸਾ ਇਕੱਠਾ ਕਰਦਾ ਵੈਦ ਕੌਣ ਪ੍ਰਧਾਨ ਆ ਜਿਹੜਾ ਮੰਡੀ ਦਾ ਕੁਰਗਮਲ ਸਿੰਘ ਈਲੂ ਪ੍ਰਧਾਨ ਆ ਜੋ ਕਿ ਇਹ ਸਾਰਾ ਕੁਝ ਕਰਾ ਰਿਆ ਮੰਡੀ ਦੇ ਵਿੱਚ ਹਾਂਜੀ ਸਬਜੀ ਮੰਡੀ ਦਾ ਜੀ ਹਾਂਜੀ ਜਿਹੜੀ ਮੰਡੀ ਦੀ ਪ੍ਰਧਾਨਗੀ ਹੁੰਦੀ ਆ ਤੁਹਾਡੀ ਰੀੜੀ ਫੜੀ ਆ ਲੈ ਤੇ ਯੂਨਿਟੀ ਤਾਂ ਹੁੰਦੀ ਆ ਆਪਣੇ ਆਪ ਇਹਨੇ ਇਹਨੇ ਬਸ ਇਹਦਾ ੱੱਕਾ ਚੱਲਦਾ ਇਹ ੱੱਕੇ ਨਾਲ ਹੀ ਬਣਿਆ ਪ੍ਰਧਾਨ ੱੱਕੇਸ਼ਾ ੱੱਕੇ ਸਾਰਿਆਂ ਨੂੰ ਦਬਕਾ ਕੇ ਪ੍ਰਧਾਨ ਬਣਿਆ ਵਾ ਇਹਨੂੰ ਕੋਈ ਪ੍ਰਧਾਨ ਨਹੀਂ ਮੰਡੀ ਦਾ ਮੰਡਾ ਗੱਡੀਆਂ ਧਰਮਪਾਲ ਆਜੇ ਕਿ ਇਸ ਵੀ ਸਾਡੀਆਂ ਚਾਰ ਚਾਰ ਚੱਕੇ ਵਾਲੀ ਗੱਡੀਆਂ ਸਵੇਰ ਤੇ ਆਉਂਦੇ ਅਸੀਂ 50 ਰੁਪਏ ਪਰਚੀ ਦਿੰਨੇ ਪੂਰਾ ਦਿਨ ਘੜੇ ਲੈਦੇ ਕੋਈ ਨਹੀਂ ਬਾਰ ਬਾਰ ਪਰਚੀ ਨਹੀਂ ਦਿੰਦੇ ਅਸੀਂ ਇੱਕ ਵਾਰੀ ਪਰਚੀ ਲੱਗਦੀ ਆ ਕੋਈ ਦਿੱਕਤ ਨਹੀਂ ਸਾਨੂੰ ਜਿੰਨੇ ਗੱਡੀਆਂ ਵਾਲੇ ਗੱਡੀਆਂ ਵਾਲੇ ਖੜੇ ਉਧਰ ਖੜੇ ਇੱਕ ਵਾਰੀ ਪਰਚੀ ਆ ਪ੍ਰੋਪੋਬਿੰਡਾ ਕਿੱਥਾ ਜਾ ਰਿਹਾ ਹੈ ਕੀ ਜਾ ਰਿਹਾ ਹੈ ਨਿਜਾਇਜ਼ ਬਸੂਲੀ ਹੁੰਦੀ ਹੈ ਜਾਂ ਉਹ ਤਾਂ ਕਹਿ ਰਿਹਾ 100 ਰੁਪਏ ਲੈ ਰਿਹਾ ਨਹੀਂ 50 ਰੁਪਏ ਸਾਰੇ ਜਿੰਨੇ ਵੀ ਬੰਦੇ ਆ ਸਾਡੇ ਆ ਗੱਡੀਆਂ ਵਾਲੇ ਖੜੇ ਆ ਸਾਰੇ ਪੁੱਛ ਲੋ ਇਹਨਾਂ ਨੂੰ 50 ਰੁਪਏ ਪਰਚੀ ਸਵੇਰ ਦੇ ਦੇ ਕੋਈ ਦਿੱਕਤ ਨਹੀਂ ਹੈ ਨਹੀਂ ਕੋਈ ਦਿੱਕਤ ਕੀ ਕਰਨਾ ਕਿਤਾ ਨਹੀਂ ਬੋਨ ਜੀ ਜਨਰਲ ਅਸੀਂ ਮੰਡੀ ਚੈੱਕ ਕਰਨੋਂ ਆਤੇ ਆ ਮਾਰਕੀਟ ਵਿੱਚ ਦੇ ਚੱਕਰ ਦੇ ਵਿੱਚ ਤੇ ਤੇ ਇੱਕ ਸ਼ਿਕਾਇਤ ਆਈ ਹੈ ਵੀ ਜਿਹੜੀ ਵੱਧ ਚਾਰ ਦਿਨ ਚੱਤੇ ਜਾ ਰਹੇ ਨੇ ਉਹਦੇ ਚੱਕਰ ਦੇ ਇਸ ਉਹ ਚੱਕਰ ਦੇ ਵਿੱਚ ਅਸੀਂ ਆਪਣੀਆਂ ਰਿਪੋਰਟਾਂ ਲੈ ਲਈਆਂ ਨੇ ਉਹ ਅਪਚ ਬੋਲਣ ਵਾਲਿਆਂ ਨੇ ਵੀ ਆਪਦੇ ਆਪ ਨੂੰ ਪੇਸ਼ ਕੀਤਾ ਤੇ ਉਹ ਸੋਗਰ ਵਾਲਾ ਨੇ ਵੀ ਆਪ ਨੂੰ ਪੇਸ਼ ਕੀਤਾ ਹੈ ਇਹ ਵੀ ਅਸੀਂ ਵੈਲਿਊਏਟ ਕਰਾਂਗੇ ਵੀ ਕਿਹ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ ਇੱਕ ਦੂਜੇ ਦਾ ਕੰਮ ਨਹੀਂ ਆਇਆ ਸੀ ਤੋਂ ਦੋਨਾਂ ਦੇ ਵਿੱਚ ਐਡਿਟ ਕਰਕੇ ਵੈਲਿਊਟ ਕਰਕੇ ਕੀ ਐ ਸਹੀ ਅਸੀਂ ਸੰਗੋ ਜਲਾਇਆ ਦੋਨੋਂ ਪਾਰਟੀ ਵੱਲ ਸੀ ਇਲਜ਼ਾਮ ਲਾਇਆ ਗਿਆ ਪਾਰਟੀ ਵੱਲ ਇਹੀ ਇਲਜ਼ਾਮ ਲਾਇਆ ਗਿਆ ਵੀ ਉਹ ਕਹਿ ਰਹੇ ਨੇ ਇਹ ਸੀ ਟੈਕਾ ਜਿਹੜਾ ਬਿਲਕੁਲ ਸਹੀ ਚਲਾ ਰਹੇ ਆ ਉਹਨਾਂ ਨੇ ਆਪਦੇ ਬੰਦੇ ਪੇਸ਼ ਕੀਤੇ ਐ ਤੇ ਜਿਨ੍ਹਾਂ ਨੇ ਕਹਿ ਰਹੇ ਨੇ ਵੀ ਇਹ ਟੈਕਾ ਉਲਟ મતલਬ ਗਲਤ ਚੱਲ ਰਿਹਾ ਹੈ ਤੇ ਪੱਛੀਆਂ ਕਟਣੀਆਂ ਨੇ ਉਹਨਾਂ ਨੇ ਆਪਦੇ ਬੰਦੇ ਪੇਸ਼ ਕੀਤੇ ਅਸੀਂ ਡਾਕੂਮੈਂਟੇਸ਼ਨ ਵੇਖਣੀ ਹੈ ਡਾਕੂਮੈਂਟ ਦੇ ਜੋ ਚੱਲਦਾ ਉਹ ਦੇਖਾਂਗੇ ਸਰ ਜਿਹੜੇ ਮੌਜੂਦਾ ਠੇਕੇਦਾਰ ਹੈਗੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਤੋਂ ਠੇਕਾ ਖੋਣ ਵਾਸਤੇ ਸਾਨੂੰ ਜਿਹੜਾ ਬਦਨਾਮ ਕੀਤਾ ਜਾਵੇ ਇਹਦੇ ਬਾਰੇ ਮੈਂ ਨਹੀਂ ਕੋਈ ਕਹਿ ਸਕਦਾ ਤੁਹਾਡੀ ਹੁੰਦੀ ਇਨਕੁਆਇਰੀ ਵਿੱਚ ਕੀ ਨਿਕਲ ਕੇ ਆਵੇ ਠੱਗ ਵਾਲੇ ਨੇ ਇਨਕੁਆਇਰੀ ਹੋਈ ਪੂਰੀ ਇਨਕੁਆਇਰੀ ਹੋਣੀ ਪੂਰੀ